ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਪਿੱਛੇ ਆਪਾਂ ਇੱਕ ਵੀਡੀਓ ਪਾਈ ਸੀ, ਉਸ ਥੱਲੇ ਕੁਝ ਕਮੈਂਟ ਆਏ ਵੀਰਾਂ ਭਰਾਵਾਂ ਦੇ, ਉਹਨਾਂ ਕਮੈਂਟਾਂ ਦੇ ਹੀ ਜਵਾਬ ਦੇਵਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਦੇਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਤੇ ਕਈ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦੇ, ਤੁਸੀਂ ਆਪਣੇ ਜਿਹੜੇ ਮੈਸੇਜ ਆ ਉਹ ਬੰਦ ਕੀਤੇ ਹੋਏ। ਉਹਨਾਂ ਦਾ ਹੱਲ ਮੈਂ ਇਹ ਕੱਢਿਆ ਕਿ ਜਿਹੜੇ ਵੀਰ ਭਰਾ ਨੂੰ ਮੈਸੇਜ ਵਾਲੀ ਆਪਸ਼ਨ ਸ਼ੋਅ ਨਹੀਂ ਹੁੰਦੀ ਉੱਥੇ, ਉਹ ਕੀ ਕਰ ਸਕਦਾ ਵਾ, ਮੈਂ ਉੱਥੇ ਇੱਕ ਪੋਸਟਾਂ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦਾ ਹੀ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਜੀ, ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾ ਸਵਾਲ ਆਇਆ ਆਪਣੇ, ਬਾਈ ਜੀ V F S Global Jalandhar ਜਾਂ ਚੰਡੀਗੜ੍ਹ ਫੈਮਿਲੀ ਅਪਾਇੰਟਮੈਂਟ ਕਦੋਂ ਓਪਨ ਹੋਣਗੀਆਂ? ਵੀਰੇ ਨਾ ਹੀ ਪਤਾ ਜੇ ਚੰਡੀਗੜ੍ਹ ਦਾ, ਨਾ ਹੀ ਪਤਾ ਜਲੰਧਰ ਦਾ, ਨਾ ਹੀ ਪਤਾ ਦਿੱਲੀ ਦਾ। ਪਰ ਤੁਹਾਨੂੰ ਮੈਂ ਸਲਾਹ ਇੱਕ ਦਊਂਗਾ ਕਿ ਜਦੋਂ ਵੀ ਓਪਨ ਹੋਣ ਅਪਾਇੰਟਮੈਂਟਾਂ, ਤੁਸੀਂ ਕੋਸ਼ਿਸ਼ ਕਰੋ ਕਿ ਦਿੱਲੀ ਅਪਾਇੰਟਮੈਂਟ ਲਓ, ਕਿਉਂਕਿ ਦਿੱਲੀ ਕੀ ਆ, ਅਪਾਇੰਟਮੈਂਟ ਤੁਹਾਡੀ ਪਹਿਲਾਂ ਦੇ ਦਿੰਦਾ ਵਾ ਅਤੇ ਜਿਹੜਾ ਤੁਹਾਡਾ ਕੰਮ ਵਾ ਉਹ ਵੀ ਪਹਿਲਾਂ ਕਰਾ ਦਿੰਦਾ ਵਾ। ਕੋਸ਼ਿਸ਼ ਤੁਸੀਂ ਇਹ ਕਰੋ ਕਿ ਅਪਾਇੰਟਮੈਂਟ ਜਿਹੜੀ ਲੈਣੀ ਤੁਸੀਂ ਦਿੱਲੀ ਲਓ, ਥੋੜ੍ਹਾ ਤੁਹਾਡਾ ਗੇੜਾ ਲੰਬਾ ਪਊਗਾ ਪਰ ਤੁਹਾਡਾ ਕੰਮ ਛੇਤੀ ਹੋਣ ਦੇ ਚਾਂਸ ਹੋਣਗੇ। ਬਾਕੀ ਕਿਉਂਕਿ ਅਪਾਇੰਟਮੈਂਟਾਂ ਦੱਸਦੇ ਨਹੀਂ ਕਦੋਂ ਓਪਨ ਹੋਣਗੀਆਂ, ਪਰ ਜਦੋਂ ਵੀ ਓਪਨ ਹੋਣਗੀਆਂ ਆਪਾਂ ਤੁਹਾਨੂੰ ਵੀਡੀਓ ਪਾ ਕੇ ਜ਼ਰੂਰ ਦੱਸਾਂਗੇ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਵੀਰ ਜੀ ਇੱਕ ਸਾਲ ਵਾਲਾ ਵੀਜ਼ਾ ਦਾ ਏਜੰਟ ਚੌਦਾਂ ਲੱਖ ਮੰਗ ਰਿਹਾ ਵਾ, ਕੋਈ ਹੋਰ ਏਜੰਟ ਹੈਗਾ ਆਪਣੇ ਕੋਲ? ਵੀਰੇ ਰੇਟ ਕੋਈ ਫਿਕਸ ਨਹੀਂ ਹੁੰਦਾ, ਕਿਉਂਕਿ ਰੇਟ ਇਹ ਸਰਕਾਰ ਵੱਲੋਂ ਨਹੀਂ ਕੀਤਾ ਹੁੰਦਾ ਫਿਕਸ, ਇਹ ਏਜੰਟਾਂ ਦਾ ਆਪਣਾ ਹੀ ਰੇਟ ਹੁੰਦਾ ਵਾ। ਕਈ ਤੇਰਾਂ ਲੱਖ, ਕਈ ਚੌਦਾਂ ਲੱਖ, ਕਈ ਪੰਦਰਾਂ ਲੱਖ ਵੀ ਕਹੀ ਜਾਂਦੇ ਆ, ਕਈ ਸੋਲਾਂ ਸੋਲਾਂ ਲੱਖ ਵੀ ਲਈ ਜਾਂਦੇ ਆ, ਠੀਕ ਹੈ, ਕੋਈ ਫਿਕਸ ਰੇਟ ਹੈਗਾ ਨਹੀਂ। ਇਹ ਸਾਰਾ ਰੇਟ ਜਿਹੜਾ ਵਾ ਇਹ ਏਜੰਟਾਂ ਨੇ ਆਪ ਬਣਾਇਆ ਹੁੰਦਾ ਰੇਟ। ਪਰ ਆਪਣੇ ਕੋਲ ਕੋਈ ਏਜੰਟ ਨਹੀਂ ਹੈਗਾ। ਪਰ ਤੁਹਾਨੂੰ ਇੱਕ ਗੱਲ ਕਹੂੰਗਾ, ਜੇਕਰ ਤੁਹਾਡੇ ਉਹਦੇ ਕੋਲ ਚੌ ਤੁਸੀਂ ਉਹਨੂੰ ਚੌਦਾਂ ਲੱਖ ਰੁਪਇਆ ਦੇ ਰਹੇ ਜੇ, ਸਲਾਹ ਤੁਹਾਨੂੰ ਮੈਂ ਇਹ ਦਊਂਗਾ ਕਿ ਇਹਦੇ ਵਿੱਚ ਕੀ ਕਰੋ, ਤੁਸੀਂ ਆਪਣੇ ਡਾਕੂਮੈਂਟਾਂ ਦੀ ਗੱਲ ਕਰਕੇ ਆਓ ਕਿ ਪਹਿਲਾ ਕਾਰਡ ਵੀ ਦਿਵਾਉਣਗੇ। ਜੇਕਰ ਸਾਲ ਵਾਲੇ ਪੇਪਰਾਂ 'ਤੇ ਆਏ ਤੁਹਾਨੂੰ ਪਹਿਲਾ ਕਾਰਡ ਦਿਵਾਉਣ, ਜੇਕਰ ਤੁਸੀਂ ਨੌਂ ਮੰਥ ਵਾਲੇ ਪੇਪਰਾਂ 'ਤੇ ਆਉਣਾ ਵਾ ਤੁਹਾਨੂੰ ਪਹਿਲਾ ਕਾਰਡ ਦਿਵਾਉਣ, ਬਾਅਦ ਤੁਹਾਡੇ ਪੇਪਰ ਚੇਂਜ ਕਰਾ ਕੇ ਦੇਣ ਸਾਲ ਵਾਲੇ ਪੇਪਰਾਂ ਦੇ ਵਿੱਚ। ਫਿਰ ਚੌਦਾਂ ਲੱਖ ਤੁਹਾਡੇ ਵਾਸਤੇ ਆ, ਫਿਰ ਤੁਸੀਂ ਭਾਵੇਂ ਥੋੜ੍ਹੇ ਜਿਹੇ ਹੋਰ ਵੱਧ ਲਾ ਲਓ, ਕੋਈ ਚੱਕਰ ਨਹੀਂ ਹੈ। ਪਰ ਮੇਨ ਚੀਜ਼ ਹੁੰਦਾ ਵਾ, ਜੇਕਰ ਤੁਸੀਂ ਇੰਨੇ ਪੈਸੇ ਲਾ ਕੇ ਆਉਣਾ ਵਾ, ਤੁਹਾਨੂੰ ਕੋਈ ਨਾ ਕੋਈ ਉਹਦਾ ਫਾਇਦਾ ਹੋਵੇ, ਠੀਕ ਹੈ। ਕਿਉਂਕਿ ਹੁਣ ਕਈ ਹੈਗੇ ਜਿਹੜੇ ਪੰਜ ਪੰਜ ਛੇ ਛੇ ਲੱਖ ਰੁਪਇਆ ਵੀ ਲਾ ਕੇ ਆਏ ਆ, ਇਕੱਲੀ ਬਸ ਉਹਨਾਂ ਦੀ ਐਂਟਰੀ ਹੋਈ ਹੈ ਅਤੇ ਇੱਥੇ ਆਣ ਕੇ ਦੋ ਨੰਬਰ ਵਿੱਚ। ਇਸ ਕਰਕੇ ਤੁਹਾਨੂੰ ਮੈਂ ਇਹ ਸਲਾਹ ਦਊਂਗਾ ਕਿ ਜੇ ਤੁਹਾਡੇ ਇੰਨੇ ਪੈਸੇ ਲੱਗ ਰਹੇ ਆ, ਉਹਨਾਂ ਨਾਲ ਕਾਰਡ ਦੀ ਗੱਲ ਕਰਕੇ ਆਓ ਕਿ ਤੁਹਾਨੂੰ ਜਿਹੜਾ ਵਾ ਪਰਮੇਸ਼ਰ ਦੇ ਸੰਜੋਗ ਨਾਲ ਜਿਹੜਾ ਕਾਰਡ ਹੁੰਦਾ ਵਾ, ਜਿਹੜਾ ਵਰਕ ਪਰਮਿਟ ਤੁਹਾਨੂੰ ਉਹ ਦਿਵਾਉਣ ਬਾਅਦ ਵਿੱਚ, ਠੀਕ ਆ।
ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਵੀਰ ਜੀ ਮੇਰੇ ਬੇਟਾ ਇਟਲੀ ਪਹੁੰਚ ਗਿਆ ਵਾ, ਮਾਲਕ ਇੰਡੀਆ ਆ ਗਿਆ ਵਾ, ਉਸ ਨੇ ਕਿੱਟ ਭਰਵਾ ਦਿੱਤੀ ਆ। ਉਸ ਤੋਂ ਬਾਅਦ ਯਾਰ ਪਤਾ ਨਹੀਂ ਕੀ ਵੀਰ ਨੇ ਲਿਖਿਆ ਵਾ, ਜੇਕਰ ਤੁਸੀਂ ਹੋ ਸਕੋ ਬਿੱਟੀ ਬਿੱਟੂ ਬਾਈ, ਤੁਸੀਂ ਵੀਰੇ ਦੁਬਾਰਾ ਮੈਨੂੰ ਕਮੈਂਟ ਕਰ ਲਓ ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਪਰਸਨਲੀ ਮੈਸੇਜ ਕਰੋ, ਤੁਹਾਨੂੰ ਮੈਂ ਰਿਪਲਾਈ ਕਰ ਦੂੰਗਾ, ਜਵਾਬ ਤੁਹਾਨੂੰ ਦੇ ਦੂੰਗਾ। ਉਸ ਤੋਂ ਬਾਅਦ ਅਗਲਾ ਆਇਆ ਵਾ ਕਿ ਵੀਰ ਜੀ ਜਿਹੜੇ ਫਿੰਗਰ ਆਉਂਦੇ ਆ ਇਟਲੀ 'ਚ, ਮੇਰੇ ਲੈਫਟ ਹੈਂਡ ਦੀ ਫਿੰਗਰ ਦਾ ਫਿੰਗਰਪ੍ਰਿੰਟ ਸ਼ੋ ਨਹੀਂ ਹੁੰਦਾ ਕਿਉਂਕਿ ਸੱਟ ਲੱਗੀ ਹੋਈ ਹੈ, ਫਿੰਗਰ ਆਉਣ ਦੀ ਕੋਈ ਪ੍ਰੋਬਲਮ ਤਾਂ ਨਹੀਂ ਹੋਊਗੀ? ਵੀਰੇ ਡਿਪੈਂਡ ਵਾ, ਹੋ ਸਕਦਾ ਕਿਉਂਕਿ ਨੋਰਮਲੀ ਗੱਲ ਜਿਹੜੀ ਫਿੰਗਰ ਵਾ ਉਹ ਦੋਵਾਂ ਹੱਥਾਂ ਦੇ ਹੀ ਹੁੰਦੇ ਵਾ, ਇਕੱਲੇ ਇੱਕ ਹੱਥ ਦੇ ਨਹੀਂ ਹੁੰਦੇ। ਪਰ ਤੁਸੀਂ ਟਰਾਈ ਕਰਕੇ ਵੇਖੋ, ਜਾ ਕੇ ਉੱਥੇ ਵੇਖੋ, ਉਹਨਾਂ ਨੂੰ ਦੱਸੋ ਵੀ ਆਹ ਸਿਚੁਏਸ਼ਨ ਦੱਸੋ ਵੀ ਸਾਡੇ ਮਤਲਬ ਕਿ ਸੱਟ ਲੱਗੀ ਆ, ਫਿੰਗਰ ਨਹੀਂ ਆਉਂਦੇ, ਤੁਹਾਨੂੰ ਕੀ ਆਂਦੇ ਵੇਖ ਦਿਓ ਅਗਲੇ ਪਾਸੇ, ਜੋ ਤੁਹਾਨੂੰ ਜਵਾਬ ਦੇਣ ਉਹ ਹੈਗਾ। ਪਰ ਕੋਈ ਪੱਕਾ ਨਹੀਂ ਇਹ ਕਿ ਸੌ ਪਰਸੈਂਟ ਚਾਂਸ ਵਾ ਕਿ ਤੁਹਾਡੇ ਫਿੰਗਰ ਨਾ ਲੈਣ ਜਾਂ ਸੌ ਪਰਸੈਂਟ ਚਾਂਸ ਤੁਹਾਡੇ ਫਿੰਗਰ ਲੈ ਲੈਣ, ਇਹ ਆਪਾਂ ਕੁਛ ਨਹੀਂ ਕਹਿ, ਇਹ ਫਿਫਟੀ ਫਿਫਟੀ ਚਾਂਸ ਵਾ, ਫਿਫਟੀ ਪਰਸੈਂਟ ਚਾਂਸ ਹੈ ਤੁਹਾਡੇ ਫਿੰਗਰ ਲੈ ਲੈਣ, ਫਿਫਟੀ ਪਰਸੈਂਟ ਚਾਂਸ ਹੈ ਤੁਹਾਡੇ ਫਿੰਗਰ ਭਾਵੇਂ ਨਾ ਲੈਣ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਬਾਈ ਜੀ ਫਰਵਰੀ ਤੋਂ ਬਾਅਦ ਕਦੋਂ ਪੇਪਰ ਹੋਣੇ ਆ? ਵੀਰੇ ਫਰ ਓਪਨ ਹੋਣੇ ਆ ਪੇਪਰ, ਜਿਹੜੇ ਓਪਨ ਹੋਣੇ ਆ ਫਰਵਰੀ ਤੋਂ ਬਾਅਦ ਓਪਨ ਹੋਣੇ ਆ ਅਕਤੂਬਰ ਦੇ ਵਿੱਚ, ਪਰ ਉਹ ਸਾਰੇ ਪੇਪਰ ਨਹੀਂ ਓਪਨ ਹੋਣੇ, ਉਹ ਸਿਰਫ ਹੋਣਾ ਵਾ ਹੋਟਲ ਮੈਨੇਜਮੈਂਟ ਅਤੇ ਸੈਰ ਸਪਾਟੇ ਵਾਲੇ ਡਾਕੂਮੈਂਟ ਜਿਹੜੇ ਵਾ ਉਹ ਪੇਪਰ ਓਪਨ ਹੋਣੇ ਆ। ਬਾਕੀ ਹੋਰ ਜਿਹੜਾ ਵਾ ਹਾਲੇ ਕੋਟਾ ਨਹੀਂ ਦੱਸਿਆ, ਆਉਣ ਵਾਲੇ ਸਮੇਂ ਵਿੱਚ ਕੋਟਾ ਉਹ ਵੀ ਆ ਸਕਦਾ ਵਾ, ਇਹਦੇ ਬਾਰੇ ਨਹੀਂ ਆਪਾਂ ਕੁਛ ਕਹਿ ਸਕਦੇ। ਪਰ ਹਾਲੇ ਜਿਹੜਾ ਵਾ ਹਾਲੇ ਸਿਰਫ ਜਿਹੜੇ ਅਕਤੂਬਰ ਵਿੱਚ ਉਹ ਪੇਪਰ ਓਪਨ ਹੋਣੇ ਆ ਦੁਬਾਰਾ ਤੋਂ, ਹੋਟਲ ਮੈਨੇਜਮੈਂਟ ਅਤੇ ਸੈਰ ਸਪਾਟੇ ਵਾਲੇ ਜਿਹੜੇ ਆ ਡਾਕੂਮੈਂਟ ਜਿਹੜੇ ਪੇਪਰ ਆ ਉਹ ਓਪਨ ਹੋਣੇ ਆ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਬਾਈ ਜਨਵਰੀ में दिसंबर दिसंबर को कन्वर्सेशन का दमांदा किया था, अभी तक कोई जवाब नहीं आया, कितना ਟਾਈਮ ਲੱਗ ਸਕਦਾ ਹੈ? ਵੀਰੇ ਟਾਈਮ ਲੱਗਣ ਨੂੰ ਭਾਵੇਂ ਤੁਹਾਨੂੰ ਮਹੀਨਾ ਹੋਰ ਲੱਗ ਜੇ, ਪਰ ਜੇਕਰ ਤੁਹਾਨੂੰ ਕੋਈ ਕਨਫਿਊਜ਼ਿੰਗ ਲੱਗ ਰਹੀ ਹੈ, ਤੁਸੀਂ ਕਿਸੇ ਨਾ ਕਿਸੇ ਵਕੀਲ ਨਾਲ ਗੱਲ ਕਰਕੇ ਜਾਂ ਕੋਈ ਨਾ ਕੋਈ ਬੰਦਾ ਲੱਭ ਕੇ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ। ਜਿਹੜੇ ਵਕੀਲ ਹੁੰਦਾ ਉਹਨਾਂ ਇੱਥੇ ਜਿਹੜੇ ਉਹਨਾਂ ਦੀ ਅਗਾਂਹ ਗੱਲਬਾਤ ਹੁੰਦੀ ਆ ਪਰਫੇਤੂਰਾਂ ਦੇ ਵਿੱਚ। ਤੁਸੀਂ ਜਾਂ ਜੇਕਰ ਤੁਹਾਨੂੰ ਲੱਗ ਰਿਹਾ ਕਿ ਇੰਨਾ ਟਾਈਮ ਜ਼ਿਆਦਾ ਲੱਗ ਰਿਹਾ ਵਾ, ਤੁਸੀਂ ਫਿਰ ਉਹਨੂੰ ਨਾ ਵਕੀਲ ਕਰਕੇ ਨਾ ਆਪਣਾ ਅਤੇ ਉਹਦੇ ਨਾਲ ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਕਰੋ। ਜਿਹੜਾ ਵਕੀਲ ਹੈ ਨਾ ਉਹ ਕੰਮ ਜਿਹੜਾ ਵਾ ਪਹਿਲਾਂ ਕਰਵਾ ਸਕਦਾ ਵਾ ਆਪਣਾ। ਉਸ ਤੋਂ ਬਾਅਦ ਅਗਲਾ ਮੈਸੇਜ ਆਇਆ ਵਾ ਕਿ ਸਰ ਪੇਪਰ ਭਰੇ ਸੀ ਪੰਜੀ ਤਿੰਨ ਦੋ ਹਜ਼ਾਰ ਚੌਵੀ ਨੂੰ, ਟਾਈਮ ਨੌ ਵੱਜ ਕੇ ਪੰਜ ਮਿੰਟ ਤੇ ਸੈਂਤੀ ਸਕਿੰਟ, ਵਰੋਨਾ ਤੋਂ, ਕਦੋਂ ਨਿਕਲਣਗੇ ਜੀ? Thanks sir, ਜਵਾਬ ਦੇਣਾ ਜ਼ਰੂਰ। ਵੀਰੇ ਜਿਹੜਾ ਦੋ ਹਜ਼ਾਰ ਚੌਵੀ ਵਾਲੇ ਪੇਪਰ ਆ ਉਹਨਾਂ ਦਾ ਨਿਕਲਣ ਦੇ ਤਾਂ ਬਹੁਤ ਘੱਟ ਚਾਂਸ ਵਾ, ਕਿਉਂਕਿ ਨੋਰਮਲੀ ਗੱਲ ਵਾ ਹੁਣ ਦੋ ਹਜ਼ਾਰ ਪੰਜੀ ਵਾਲੇ ਪੇਪਰ ਵੀ ਭਰੇ ਜਾ ਰਹੇ ਆ, ਠੀਕ ਆ। ਪਿਛਲੇ ਪੇਪਰ ਜਿਹੜੇ ਆ ਉਹ ਜਿਹੜੇ ਨਿਕਲਣੇ ਸੀ ਨਿਕਲ ਗਏ, ਹੁਣ ਜਿਹੜੇ ਵਾ ਪੇਪਰ ਨਿਕਲਣ ਦੇ ਚਾਂਸ ਨਹੀਂ ਹੈਗੇ, ਬਹੁਤ ਘੱਟ ਚਾਂਸ ਵਾ, ਮਤਲਬ ਕਿ ਤੁਸੀਂ ਲਾ ਲਓ ਕਿ ਪੰਜ ਪਰਸੈਂਟ ਚਾਂਸ ਵੀ ਨਹੀਂ ਹੈਗੇ ਪੇਪਰ ਨਿਕਲਣ ਦੇ ਹੁਣ। ਉਸ ਤੋਂ ਬਾਅਦ ਅਗਲਾ ਸਵਾਲ ਹੈ, ਵੀਰ ਜੀ ਹੁਣ ਦੋ ਹਜ਼ਾਰ ਪੰਜੀ ਵਾਲੇ ਪੇਪਰ ਕਦੋਂ ਭਰੇ ਜਾਣਗੇ ਫੈਮਿਲੀ ਵਾਲੇ? ਵੀਰੇ ਜਿਹੜੇ ਫੈਮਿਲੀ ਵਾਲੇ ਪੇਪਰ ਆ ਇਹਨਾਂ ਦੀ ਕੋਈ ਕਲਿੱਕ ਡੇਟ ਨਹੀਂ ਹੁੰਦੀ, ਇਹ ਪੇਪਰ ਖੁੱਲ੍ਹੇ ਹੀ ਹੁੰਦੇ ਆ, ਤੁਸੀਂ ਜਦੋਂ ਮਰਜ਼ੀ ਭਰ ਸਕਦੇ ਹੋ, ਕਿਉਂਕਿ ਇਹ ਫੈਮਿਲੀ ਵਾਲੇ ਪੇਪਰ ਆ, ਇਹ ਤੁਸੀਂ ਆਪਣੀ ਫੈਮਿਲੀ ਸੱਦਣੀ ਹੈ, ਤੁਹਾਨੂੰ ਵੇਟ ਨਹੀਂ ਕਰਨੀ ਪੈਣੀ ਕੋਟਾ ਹੋਵੇ ਜਾਂ ਪੇਪਰ ਓਪਨ ਹੋਣ।
ਇਹ ਪੇਪਰ ਪੱਕੇ ਓਪਨ ਹੀ ਹੁੰਦੇ ਆ, ਹਮੇਸ਼ਾ ਹੀ ਓਪਨ ਹੁੰਦੇ, ਤੁਸੀਂ ਜਦੋਂ ਮਰਜ਼ੀ ਫਿਲ ਕਰ ਸਕਦੇ, ਜਦੋਂ ਮਰਜ਼ੀ ਆਪਣਾ ਨੂਲਾ ਓਸਤਾ ਜਿਹੜਾ ਵਾ ਅਪਲਾਈ ਕਰ ਸਕਦੇ ਜੇ। ਇਹਦੇ ਕੋਈ ਕਲਿੱਕ ਡੇਟ ਨਹੀਂ ਹੁੰਦੀ ਜਾਂ ਇਹ ਪੇਪਰ ਓਪਨ ਨਹੀਂ ਹੋਣੇ ਹੁੰਦੇ ਦੂਜੇ ਦੂਜੇ ਪੇਪਰਾਂ ਵਾਂਗੂ। ਉਸ ਤੋਂ ਬਾਅਦ ਅਗਲਾ ਸਵਾਲ ਹੈ, ਵੀਰ ਜੀ ਸਾਲ ਵਾਲੇ ਪੇਪਰ ਨਿਕਲੇ ਆ ਮੇਰੇ, ਕਹਿੰਦੇ ਨੇ ਦੋ ਮੰਥ ਵਿੱਚ ਵੀ ਫਿੰਗਰ ਹੋ ਜਾਂਦੇ ਆ ਸਾਲ ਵਾਲੇ ਪੇਪਰਾਂ ਤੇ, ਸਹੀ ਗੱਲ ਵਾ? ਹਾਂਜੀ ਵੀਰੇ, ਬਿਲਕੁਲ ਸਹੀ ਗੱਲ ਵਾ ਇਹ, ਪਰ ਡਿਪੈਂਡ ਕਰਦਾ ਤੁਸੀਂ ਕਿਹੜੇ ਏਰੀਏ ਦੇ ਵਿੱਚ ਜੇ ਤੇ ਉਹ ਏਰੀਏ ਵਿੱਚ ਕੀ ਟਾਈਮਿੰਗ ਚੱਲ ਰਹੀ ਆ। ਕੋਈ ਕਈ ਹੁੰਦਾ, ਹੁਣ ਕਈ ਏਰੀਆ ਵਿੱਚ ਹੈਗਾ ਕਿ ਜਿੱਥੇ ਜ਼ਿਆਦਾ ਬੰਦੇ ਆਉਂਦੇ ਆ ਫਿੰਗਰ ਕਰਾਉਣ ਵਾਲੇ, ਠੀਕ ਹੈ, ਕਿਉਂਕਿ ਇਕੱਲੇ ਫਿੰਗਰ ਆਪਣੇ ਇੰਡੀਅਨ ਦੇ ਥੋੜ੍ਹਾ ਹੁੰਦੇ ਆ, ਫਿੰਗਰ ਹੁੰਦੇ ਆ ਜਿਹੜੇ ਹੋਰ ਵੀ ਜਿੰਨੀਆਂ ਕੰਟਰੀਆਂ ਦੇ ਜਿਹੜੇ ਲੋਕ ਆਉਂਦੇ ਆ ਇੱਥੇ ਇਟਲੀ ਵਿੱਚ, ਉਹ ਸਾਰਿਆਂ ਦੇ ਫਿੰਗਰ ਇੱਕੋ ਥਾਂ 'ਤੇ ਹੀ ਹੁੰਦੇ ਵਾ, ਠੀਕ ਆ। ਉੱਥੇ ਕੀ ਹੁੰਦਾ ਵਾ, ਜੇਕਰ ਉੱਥੇ ਤੋਂ ਘੱਟ ਬੰਦੇ ਆਏ ਹੋਣ ਤਾਂ ਤੁਹਾਨੂੰ ਜਿਹੜੀ ਡੇਟ ਆ ਉਹ ਪਹਿਲਾਂ ਦੀ ਮਿਲ ਜਾਂਦੀ ਹੈ, ਫਿੰਗਰ ਤੁਹਾਡੇ ਜਿਹੜੇ ਫਿੰਗਰ ਆ ਉਹ ਪਹਿਲਾਂ ਹੋ ਜਾਂਦੇ ਆ। ਪਰ ਜੇਕਰ ਉੱਥੇ ਬੰਦਾ ਜ਼ਿਆਦਾ ਆਇਆ ਹੋਵੇ, ਫਿੰਗਰ ਡੇਟ ਤੁਹਾਨੂੰ ਲੇਟ ਮਿਲਣੀ, ਨੋਰਮਲੀ ਗੱਲ ਤੁਹਾਡੇ ਜਿਹੜੇ ਫਿੰਗਰ ਵਾ ਉਹ ਲੇਟ ਹੋਣੇ ਵਾ। ਹੋ ਸਕਦਾ ਤੁਹਾਡੇ ਦੋ ਮਹੀਨਿਆਂ ਵਿੱਚ ਹੋਣ, ਤੁਹਾਡੇ ਭਾਵੇਂ ਇੱਕ ਮਹੀਨੇ ਵਿੱਚ ਹੀ ਹੋ ਜਾਣ ਤੇ ਭਾਵੇਂ ਨਾ ਹੋਣ, ਭਾਵੇਂ ਤੁਹਾਡੇ ਅੱਠ ਮਹੀਨਿਆਂ ਬਾਅਦ, ਨੌ ਮਹੀਨਿਆਂ ਬਾਅਦ ਵੀ ਨਾ ਹੋਣ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਤਿੰਨ ਮੰਥ ਹੋ ਗਿਆ ਵੀਰ ਜੀ ਬੁੱਕ ਕੀਤੀ ਸੀ ਅਪਾਇੰਟਮੈਂਟ, ਕਿਉਂ ਨਹੀਂ ਮਿਲ ਰਹੀ, ਜ਼ਰੂਰ ਦੱਸਿਓ। ਵੀਰੇ ਅਪਾਇੰਟਮੈਂਟਾਂ ਤਾਂ ਬਹੁਤ ਟਾਈਮ ਲਾ ਰਹੇ ਆ, ਕਈਆਂ ਨੂੰ ਸੱਤ ਸੱਤ ਮਹੀਨਿਆਂ ਬਾਅਦ ਵੀ ਅਪਾਇੰਟਮੈਂਟਾਂ ਮਿਲੀਆਂ, ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ। ਜੇਕਰ ਤੁਹਾਨੂੰ ਲੱਗ ਰਿਹਾ ਵਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ ਕਿ ਸਾਨੂੰ ਰੈਫਰੈਂਸ ਨੰਬਰ ਮਿਲਿਆ ਪਿਆ ਵਾ, ਸਾਨੂੰ ਅਪਾਇੰਟਮੈਂਟ ਨਾ ਮਿਲਣ ਦਾ ਕਾਰਨ ਕੀ ਆ, ਸਾਡਾ ਕੋਈ ਡਾਕੂਮੈਂਟ ਤਾਂ ਨਹੀਂ ਘੱਟ, ਸਾਡਾ ਨੂਲਾ ਓਸਤਾ ਦੀ ਅਪਡੇਟ ਹੈਗਾ ਵਾ ਕਿ ਨਹੀਂ ਹੈਗਾ। ਉਹਨਾਂ ਪਹਿਲਾਂ ਪੁੱਛੋ ਕਿ ਤੁਹਾਨੂੰ ਅਪਾਇੰਟਮੈਂਟ ਮਿਲ ਕਿਉਂ ਨਹੀਂ ਰਹੀ, ਤੁਹਾਨੂੰ ਕੋਈ ਨਾ ਕੋਈ ਜਵਾਬ ਦੇ ਦੇਣ। ਉਂਝ ਭਾਜੀ ਆਪਾਂ ਕਹੀਏ ਕੋਈ ਨਾ ਕੋਈ, ਉਂਝ ਹੋਰ ਆਪਾਂ ਕੁਛ ਨਹੀਂ ਕਹਿ ਸਕਦੇ। ਹੋਰ ਕੋਈ ਵੀ ਆਪਾਂ ਕਹਿ ਲਈਏ ਕਿ ਕਈਆਂ ਨੂੰ ਜਿਹੜੇ ਬੰਦੇ ਹੈਗੇ ਜਿਨ੍ਹਾਂ ਨੂੰ ਸੱਤ ਸੱਤ ਅੱਠ ਅੱਠ ਮਹੀਨਿਆਂ ਬਾਅਦ ਵੀ ਅਪਾਇੰਟਮੈਂਟਾਂ ਮਿਲੀਆਂ ਵਾ, ਜਿਵੇਂ ਮਤਲਬ ਕਿ ਅੱਜ ਬੁੱਕ ਕੀਤੀਆਂ ਵਾ ਅਤੇ ਅੱਜ ਤੋਂ ਸੱਤ ਮਹੀਨਿਆਂ ਬਾਅਦ ਅਪਾਇੰਟਮੈਂਟ ਮਿਲੀ ਆ, ਠੀਕ ਹੈ। ਇਸ ਕਰਕੇ ਮੇਰੇ ਮੇਰੇ ਜਿਹੜੇ ਵੀਰ ਭਰਾ ਨੇ ਅਪਾਇੰਟਮੈਂਟਾਂ ਬੁੱਕ ਕੀਤੀਆਂ ਵਾ, ਜੇਕਰ ਤੁਹਾਨੂੰ ਤਿੰਨ ਚਾਰ ਮਹੀਨੇ ਹੋ ਗਏ ਆ, ਤੁਸੀਂ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ ਵੀ ਸਾਨੂੰ ਅਪਾਇੰਟਮੈਂਟ ਨਾ ਮਿਲਣ ਦਾ ਕਾਰਨ ਕੀ ਆ, ਵੀ ਸਾਡਾ ਡਾਕੂਮੈਂਟ ਤਾਂ ਨਹੀਂ ਘੱਟ, ਤੋਂ ਉਹਨਾਂ ਨੂੰ ਪੁੱਛੋ, ਤੁਹਾਨੂੰ ਕੋਈ ਨਾ ਕੋਈ ਜਵਾਬ ਤਾਂ ਦੇਣਗੇ ਹੀ। ਲਓ ਮਿੱਤਰੋ, ਇਸ ਵੀਡੀਓ ਸਿਰਫ ਇੰਨੇ ਹੀ ਕਮੈਂਟ ਆਏ ਸੀ, ਇਹਨਾਂ ਕਮੈਂਟਾਂ ਦਾ ਜਵਾਬ ਦੇ ਦਿੱਤੇ ਆਪਾਂ। ਜੇਕਰ ਤੁਹਾਡਾ ਵੀ ਕੋਈ ਕਮੈਂਟ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਪੁੱਛੋ, ਆਪਾਂ ਤੁਹਾਨੂੰ ਜ਼ਰੂਰ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।